ਮੈਂ ਫਸਟ ਟਾਈਮ ਦੇਖਿਆ ਸੀਗਾ, ਤੁਹਾਡੀ ਰੀਲ ਦੇਖੀ ਸੀਗੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਯਾਰ ਮੈਂ ਦਿਲੋਂ ਚਾਹੁੰਦਾ ਸੀ ਮੈਂ ਇਦਾਂ ਦੇ ਕੰਮ ਕਰਾਂ।
ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਜੇ ਵੀ ਸੰਭਲ ਜਾਈਏ।
ਗੱਲ ਇਹੀ ਆ ਜਾਂਦੀ ਕਿ ਅਸੀਂ ਸਿਰਫ ਪੜ੍ਹਦੇ ਹਾਂ, ਅਸੀਂ ਉਹਦੇ 'ਤੇ ਅਮਲ ਨਹੀਂ ਕਰਦੇ ਕਿ ਪਵਨ ਗੁਰੂ, ਹੈ ਨਾ, ਗੁਰਬਾਣੀ ਦੇ ਵਿੱਚ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ।
ਅਸੀਂ ਖਾਣਾ ਖਾਣਾ ਜਿੰਨਾ ਉਹ ਜ਼ਰੂਰੀ ਹੈ, ਉਨਾ ਪੌਦੇ ਲਾਉਣਾ ਵੀ ਜ਼ਰੂਰੀ ਹੈ। ਰਹਿੰਦੀ ਦੁਨੀਆ ਤੱਕ ਪੌਦੇ ਰਹਿਣੇ ਅਤੇ ਰਹਿੰਦੀ ਦੁਨੀਆ ਤੋਂ ਰਹਿੰਦੇ ਆਏ ਨੇ, ਅਤੇ ਪਲਾਂਟੇਸ਼ਨ ਵੱਲ ਨੂੰ ਵਾਪਸ ਆ ਜਾਈਏ। ਇਹੀ ਰਾਊਂਡ ਗਲਾਸ ਫਾਊਂਡੇਸ਼ਨ ਕਹਿ ਰਹੀ ਹੈ, ਇਹੀ ਸਾਡੀ ਫਿਲਮ ILLTI ਕਹਿ ਰਹੀ ਹੈ।
ਪਿੰਡਾਂ 'ਚ ਅਸੀਂ ਦੇਖਦੇ ਸੀ ਕਿ ਨਿੰਮ, ਟਾਹਲੀ, ਹੈ ਨਾ, ਕੋਈ ਬੇਰੀ ਵੀ ਹੁੰਦੀ ਸੀ ਕਿਸੇ ਘਰ, ਅਮਰੂਦ, ਅੰਬ, ਇਹ ਆਮ ਦਰਖਤ ਸੀਗੇ ਜਿਹੜੇ ਸਾਡੇ ਪਿੰਡਾਂ 'ਚ ਮਿਲਦੇ ਸੀ।
ਹਰ ਚੀਜ਼ ਬਿਨਾਂ ਸਰਿਆ ਜਾ ਸਕਦਾ ਹੈ ਨਾ, ਪੈਸੇ ਬਿਨਾਂ, ਰੋਟੀ ਬਿਨਾਂ ਵੀ ਬੰਦਾ ਕਹਿੰਦੇ 10-15 ਦਿਨ ਕੱਢ ਲੂਗਾ, ਸਾਹ ਬਿਨਾਂ ਇੱਕ ਮਿੰਟ ਨਹੀਂ ਨਿਕਲਦਾ।
ਕਈ ਵਾਰੀ ਕੋਈ ਸੱਟ ਵੱਜਦੀ ਤਾਂ ਉਹਨੂੰ ਲੋਸ ਕੇ ਕਹਿੰਦੇ ਸੀ ਭਾਈ ਉਹਨੂੰ ਉਹਦਾ ਲੋਸਾ ਦੇ ਲਓ, ਹੈ ਨਾ, ਉਸ ਜ਼ਖਮ 'ਤੇ ਜਿੱਥੇ ਤੁਹਾਡੇ ਵੱਜਿਆ, ਰਿਲੀਫ ਦਿੰਦਾ। ਉਹਦੀ ਸਾਬਣ ਬਣਦੀ ਸੀ, ਨਮੋਲੀਆਂ ਖਾਂਦੇ ਸੀ, ਲਸੂੜੇ ਜਿੰਨਾ ਵੀ।
ਖੁਸ਼ੀ ਹੋਈ ਯਾਰ ਕੋਈ ਤਾਂ ਕਰ ਰਿਹਾ। ਮੈਂ ਰਾਊਂਡ ਗਲਾਸ ਫਾਊਂਡੇਸ਼ਨ ਬਾਰੇ ਸੁਣਿਆ ਵੀ ਇਹ ਗੱਲ ਹੋਣੀ ਚਾਹੀਦੀ ਹੈ, ਤੇ ਉਹ ਫਿਰ ਮੈਨੂੰ ਲੱਗਿਆ ਯਾਰ ਇਹੋ ਜਿਹੇ ਬੰਦਿਆਂ ਨੂੰ ਮਿਲੋ ਜੋ ਇਹ ਕੰਮ ਕਰਦੇ ਆ, ਮੈਂ ਵੀ ਇਸ ਨਾਲ ਜੁੜਨਾ ਚਾਹੁੰਦਾ।
ਹਾਂਜੀ, ਅੱਜ ਆਪਾਂ ਰਾਊਂਡ ਗਲਾਸ ਫਾਊਂਡੇਸ਼ਨ ਦੇ ਲੰਗ ਪਿੰਡ ਨਰਸਰੀ ਖੜ੍ਹੇ ਹਾਂ। ਇਹ ਰਿਸਰਚ ਸੈਂਟਰ ਹੈਗਾ ਸਾਡਾ। ਇੱਥੇ ਇੰਪੋਰਟੈਂਸ ਤਾਂ ਹੈਗੀ ਹੈ ਵੀ ਸਾਡੇ Punjab ਦੇ ਦੇਸੀ ਰੁੱਖ ਜਿਹੜੇ ਹੈਗੇ ਆ, ਕਿੱਕਰਾਂ ਤੋਂ ਲੈ ਕੇ ਜੰਡ, ਫਲਾਈਆਂ, ਕਰੀਰ ਹੋ ਗਏ, ਵਣ ਪੀਲੂ ਹੋ ਗਏ, ਜਿਹੜੇ ਲੁਪਤ ਹੋ ਗਏ ਸੀ ਸਾਡੇ Punjab 'ਚੋਂ, ਬਰਨੇ ਹੋ ਗਏ, ਮਲੇ ਬੇਰੀਆਂ, ਦੇਸੀ ਬੇਰੀਆਂ ਜੋ ਸਾਨੂੰ ਦਿਖਦੀਆਂ ਨਹੀਂ ਸੀ Punjab 'ਚ, ਮਾਲਵੇ 'ਚ ਤਾਂ ਬਹੁਤ ਵੱਡੇ ਲੈਵਲ ਦਾ ਨੁਕਸਾਨ ਹੋ ਚੁੱਕਿਆ। ਉਹਨੂੰ ਅਸੀਂ ਇੱਥੇ ਤਿਆਰ ਕਰਦੇ ਹਾਂ। ਤਾਂ ਇਹ ਤਿਆਰ ਕਰਕੇ ਪਿੰਡਾਂ ਦੇ ਵਿੱਚ ਝਿੜੀਆਂ ਦੀ ਫੋਰਮ 'ਚ ਨੂੰ ਲਗਾਉਂਦੇ ਹੈਗੇ ਆ। ਤਾਂ ਹੁਣ ਤੱਕ ਅਸੀਂ 1500 ਪਿੰਡਾਂ ਤੱਕ ਪਹੁੰਚ ਕਰ ਚੁੱਕੇ ਹਾਂ। ਅਤੇ ਉਹ ਜਿਹੜੀਆਂ ਝਿੜੀਆਂ ਲਾਉਣ ਦਾ ਜਿਹੜਾ ਕਨਸੈਪਟ ਹੈਗਾ, ਸਾਡੇ ਨਾਲ ਤੁਸੀਂ ਮਿਲ ਕੇ ਕਰ ਸਕਦੇ ਹੋ। ਅਤੇ ਇਹੀ ਬੇਨਤੀਆਂ ਇਹੀ ਹੈਗੀਆਂ, ਪ੍ਰਵਾਨ ਕਰਿਓ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ Punjab ਦੀ ਧਰਤੀ ਆ, ਰੁੱਖਾਂ ਦੀ ਧਰਤੀ ਆ, ਇੱਥੇ ਬਹੁਤ ਸਾਰੇ ਗੁਰੂ ਘਰ ਜਿਹੜੇ ਹੈ ਸਾਡੇ ਰੁੱਖਾਂ ਦੇ ਨਾਂ 'ਤੇ ਪਏ ਹੋਏ ਆ ਅਤੇ ਸਾਡੇ ਗੁਰਬਾਣੀ 'ਚ ਬਹੁਤ ਸਾਰੇ ਅੰਕਿਤ ਰੁੱਖ ਹੈਗੇ ਆ। ਉਹਨਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਰੁੱਖਾਂ ਦੀ ਜਿਹੜੀ ਕੀਮਤ ਸਮਝਣ, ਸਾਹਿਬ ਦਾ ਦਰਜਾ ਦਿੱਤਾ, ਮਤਲਬ ਜੰਡ ਸਾਹਿਬ ਕਿਹਾ ਗਿਆ, ਫਲਾਹੀ ਸਾਹਿਬ ਕਿਹਾ ਗਿਆ ਸਾਡੇ ਰੁੱਖਾਂ ਨੂੰ। ਤਾਂ ਉਹ ਜਿਹੜੇ ਗੁਰੂਆਂ ਤੋਂ ਸਾਨੂੰ ਜਿਹੜਾ ਬਖਸ਼ਿਸ਼ ਮਿਲੀ ਹੈਗੀ ਆ, ਉਸ ਬਖਸ਼ਿਸ਼ ਨੂੰ ਪੂਰਾ ਕਰਕੇ ਆਪਾਂ ਸਾਡੇ ਨਾਲ ਤੁਸੀਂ ਹੱਥ ਨਾਲ ਹੱਥ ਮਿਲਾਓ ਤਾਂ ਕਿ ਆਪਾਂ Punjab ਦੇ ਜਿਹੜੇ ਇਹਨੂੰ ਗ੍ਰੀਨ ਕਵਰ ਨੂੰ ਵਧਾ ਸਕੀਏ। 3.7% ਜੰਗਲਾਂ ਨੂੰ ਵਧਾ ਕੇ 7% ਲੈ ਕੇ ਜਾਈਏ। ਤਾਂ ਇੱਥੇ ਸਾਡੀ ਸੰਸਥਾ ਵੱਲੋਂ ਜਿਹੜਾ ਹੈਗਾ ਬੂਟਿਆਂ ਦੀ ਸਪਲਾਈ ਹੈਗੀ ਹੈ, ਫ੍ਰੀ ਦਿੱਤੇ ਜਾਂਦੇ ਬੂਟੇ, ਟਰਾਂਸਪੋਰਟੇਸ਼ਨ ਪਹੁੰਚ ਤੱਕ ਕੀਤੀ ਜਾਂਦੀ ਹੈ, ਟੈਕਨੀਕਲ ਸਪੋਰਟ ਦਿੱਤੀ ਜਾਂਦੀ ਹੈ, ਮੋਨੀਟਰਿੰਗ ਕਰਵਾਈ ਜਾਂਦੀ ਹੈ, ਈਵਨ ਜੋਬ ਓਪਰਚੁਨਿਟੀ ਕ੍ਰੀਏਟ ਕੀਤੀ ਜਾਂਦੀ ਹੈ ਮਨਰੇਗਾ ਰਾਹੀਂ। ਤਾਂ ਇਸ ਤਰ੍ਹਾਂ ਕਰਕੇ ਇੱਕ ਮਤਲਬ ਸਰਕਾਰੀ ਤੰਤਰ ਨਾਲ ਹੁੰਦਾ, ਮਤਲਬ ਸਾਰਾ ਕੁਛ ਇਹ ਮਿਲ ਜੁਲ ਕੇ ਜਿਹੜਾ ਪ੍ਰੋਜੈਕਟ ਚਲਾਉਂਦੇ ਅਸੀਂ। ਅਤੇ ਇਹੀ ਬੇਨਤੀ ਹੈ ਫਿਰ ਇੱਕ ਵਾਰ, ਅਤੇ ਭਾਜੀ ਨਾਲ ਜਿਹੜੀ ਫਿਲਮ ਹੈਗੀ ਹੈ, ਇਹ ਇਹੀ ਮੈਸੇਜ ਦੇ ਰਹੀ ਵੀ ਸਾਨੂੰ ਰੁੱਖਾਂ ਦੀ ਕੀਮਤ ਕੀ ਹੈ ਅਤੇ ਰੁੱਖਾਂ ਦਾ ਇੰਪੋਰਟੈਂਸ ਕੀ ਹੈ ਅਤੇ ਉਹਨੂੰ ਕਿਵੇਂ ਅਸੀਂ ਪਾਲਣਾ, ਬਚਾਉਣਾ ਸਾਰਾ। ਇਹ ਫਿਲਮ ਤੁਸੀਂ ਜਾਓ ਅਤੇ ਇਹਨੂੰ ਦੇਖੋ ਜ਼ਰੂਰ, ILLTI film ਨੂੰ। ਤਾਂ ਆਪਣੀ ਇਕੱਠੇ ਇੱਕ ਕੰਬੀਨੇਸ਼ਨ ਹੈ, ਇੱਕ ਕੰਬਾਈਨਡ ਐਫਰਟ ਲਾ ਕੇ ਆਪਾਂ Punjab ਦੇ ਹਰਾ ਭਰਾ ਕਰ ਸਕਦੇ ਹਾਂ।
ਮੈਂ ਫਸਟ ਟਾਈਮ ਦੇਖਿਆ ਸੀਗਾ, ਤੁਹਾਡੀ ਰੀਲ ਦੇਖੀ ਸੀਗੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਯਾਰ ਮੈਂ ਦਿਲੋਂ ਚਾਹੁੰਦਾ ਸੀ ਮੈਂ ਇਦਾਂ ਦੇ ਕੰਮ ਕਰਾਂ, ਕਿ ਫਿਰ ਮੈਨੂੰ ਖੁਸ਼ੀ ਹੋਈ ਯਾਰ ਕੋਈ ਤਾਂ ਕਰ ਰਿਹਾ। ਮੈਂ ਰਾਊਂਡ ਗਲਾਸ ਫਾਊਂਡੇਸ਼ਨ ਬਾਰੇ ਸੁਣਿਆ, ਫਿਰ ਮੈਨੂੰ ਲੱਗਿਆ ਯਾਰ ਸਾਡੀ ਫਿਲਮ ਜਿਹੜੀ ILLTI ਹੈ ਉਹ ਵੀ ਇਹੀ ਕਹਿਣਾ ਚਾਹੁੰਦੀ ਹੈ ਕਿ ਉਸ ਫਿਲਮ ਨੂੰ ਦੇਖ ਕੇ ਜੇ ਕੋਈ ਬਾਹਰ ਨਿਕਲੂਗਾ ਇਹੀ ਕਹੂਗਾ ਕਿ ਯਾਰ ਰੁੱਖ ਸਾਡੇ ਲਈ ਸਭ ਤੋਂ ਕੀਮਤੀ ਇਹ ਨੇ। ਕੁਦਰਤ ਵੱਲ ਅਸੀਂ ਧਿਆਨ ਹੀ ਨਹੀਂ ਦਿੰਦੇ, ਹਾਲਾਂਕਿ ਇਹ ਸਭ ਤੋਂ ਜ਼ਰੂਰੀ ਕੀ ਹੈ? ਸਾਹ। ਹਰ ਚੀਜ਼ ਬਿਨਾਂ ਸਰਿਆ ਜਾ ਸਕਦਾ ਹੈ ਨਾ, ਪੈਸੇ ਬਿਨਾਂ, ਰੋਟੀ ਬਿਨਾਂ ਵੀ ਬੰਦਾ ਕਹਿੰਦੇ 10-15 ਦਿਨ ਕੱਢ ਲੂਗਾ, ਸਾਹ ਬਿਨਾਂ ਇੱਕ ਮਿੰਟ ਨਹੀਂ ਨਿਕਲਦਾ। ਸੋ ਇਹਦੇ ਵੱਲ ਘੱਟ ਧਿਆਨ ਦਿੱਤਾ ਜਾਂਦਾ। ਸਾਨੂੰ ਲੱਗਿਆ ਯਾਰ ਫਿਲਮ 'ਚ ਵੀ ਇਹ ਗੱਲ ਹੋਣੀ ਚਾਹੀਦੀ ਹੈ, ਤੇ ਉਹ ਫਿਰ ਮੈਨੂੰ ਲੱਗਿਆ ਯਾਰ ਇਹੋ ਜਿਹੇ ਬੰਦਿਆਂ ਨੂੰ ਮਿਲੋ ਜੋ ਇਹ ਕੰਮ ਕਰਦੇ ਆ। ਕਈ ਵਾਰ ਰੁੱਖ ਲੱਗਦੇ ਆ ਪਰ ਉਹਨਾਂ ਨੂੰ ਸਾਂਭਣਾ ਬਹੁਤ ਔਖਾ। ਲਾ ਕੇ ਅਸੀਂ ਫੋਟੋ ਖਿਚਾ ਕੇ ਚਲੇ ਜਾਂਦੇ ਹਾਂ, ਪਰ ਲੌਂਗ ਟਾਈਮ ਲਈ ਉਹਨੂੰ ਸਾਂਭਣਾ ਬਹੁਤ ਔਖਾ ਹੋ ਜਾਂਦਾ। ਕਿ ਅਸੀਂ ਜੇ ਜ਼ਿੰਦਗੀ 'ਚ ਆਏ ਹਾਂ, ਸਾਡਾ ਇੱਕ ਇੱਕ ਬੰਦੇ ਦਾ ਫਰਜ਼ ਬਣਦਾ ਕਮ ਸੇ ਕਮ ਅਸੀਂ ਇੱਕ ਇੱਕ ਜਾਣੇ ਹੀ ਆਪਣੀ ਜ਼ਿੰਦਗੀ 'ਚ 100-200 ਰੁੱਖ ਜਿੰਨੇ ਵੱਧ ਤੋਂ ਵੱਧ ਲਾ ਸਕਦੇ ਹਾਂ। ਉਹਦੇ ਨਾਲ ਮੈਨੂੰ ਲੱਗਦਾ ਕਿ ਅਸੀਂ ਇੱਕ ਕਿਸਮ ਦਾ ਇੱਕ ਕੁਦਰਤ ਨੂੰ ਰੈਂਟ ਪੇ ਹੀ ਕਰ ਦਈਏ, ਉਹ ਸਾਨੂੰ ਇੱਥੇ 70 ਸਾਲ ਲਈ ਆਕਸੀਜਨ ਦੇ ਰਹੀ ਹੈ, ਇੰਨਾ ਕੁ ਤਾਂ ਅਸੀਂ ਕਰ ਸਕਦੇ ਹਾਂ। ਸੋ ਮੈਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ, ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਸੋ ਮੈਂ ਵੀ ਇਸ ਨਾਲ ਜੁੜਨਾ ਚਾਹੂੰਗਾ।
ਸੋ ਯੂਜੂਅਲੀ ਲੋਕੀ ਕੀ ਕਹਿੰਦੇ, ਸਾਡੇ ਕੱਲਿਆਂ ਲਈ ਬਹੁਤ ਔਖਾ ਹੈ, ਕਿੱਦਾਂ ਰੁੱਖ ਲਾਈਏ, ਕਿੱਦਾਂ ਲੈ ਕੇ ਆਈਏ, ਫਿਰ ਉਹਨੂੰ ਕਿੱਦਾਂ ਸੈਟਲ ਕਰੀਏ। ਸੋ ਤੁਹਾਡੇ ਸਾਰਿਆਂ ਕੋ ਮੈਂ ਅੱਜ ਇੱਥੇ ਵਿਜ਼ਿਟ ਕੀਤਾ, every support they are giving, transportation ਤੋਂ ਲੈ ਕੇ ਪੌਦੇ ਤੱਕ ਸਭ ਦੇ ਰਹੇ। ਤੁਸੀਂ ਸਿਰਫ ਇਨੀਸ਼ੀਏਟਿਵ ਲੈਣਾ ਕਿ ਪੌਦੇ ਲਾਣੇ ਹੈ। ਐਂਡ ਇਹ ਇੰਨਾ ਇਨੀਸ਼ੀਏਟਿਵ ਹੈ, ਜਿਵੇਂ ਅਸੀਂ ਖਾਣਾ ਖਾਣਾ, ਜਿੰਨਾ ਉਹ ਜ਼ਰੂਰੀ ਹੈ ਉਨਾ ਪੌਦੇ ਲਾਣਾ ਵੀ ਜ਼ਰੂਰੀ ਹੈ। ਰਹਿੰਦੀ ਦੁਨੀਆ ਤੱਕ ਪੌਦੇ ਰਹਿਣੇ ਅਤੇ ਰਹਿੰਦੀ ਦੁਨੀਆ ਤੋਂ ਰਹਿੰਦੇ ਆਏ ਨੇ। So this is hand in hand. ਅਸੀਂ ਇਹ ਨਹੀਂ ਕਹਿ ਸਕਦੇ ਵੀ ਜੇ ਨਹੀਂ ਵੀ ਹੋਏ ਤਾਂ ਕੋਈ ਚੱਕਰ ਨਹੀਂ। ਜਿਹੜੀ ਚੀਜ਼ ਨਹੀਂ ਅਵੋਇਡ ਕੀਤੀ ਜਾ ਸਕਦੀ, ਬੈਟਰ ਹੈ ਹਜੇ ਵੀ ਕਹਿੰਦੇ ਵੀ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਜੇ ਵੀ ਸੰਭਲ ਜਾਈਏ ਅਤੇ ਪਲਾਂਟੇਸ਼ਨ ਵੱਲ ਨੂੰ ਵਾਪਸ ਆ ਜਾਈਏ। ਇਹੀ ਰਾਊਂਡ ਗਲਾਸ ਫਾਊਂਡੇਸ਼ਨ ਕਹਿ ਰਹੀ ਹੈ, ਇਹੀ ਸਾਡੀ ਫਿਲਮ ILLTI ਕਹਿ ਰਹੀ ਹੈ। ਸੋ I hope ਤੁਸੀਂ ਸਾਡੇ ਸਾਰਿਆਂ ਨਾਲ ਆਪਦੇ ਹੱਥ ਜੁਆਇਨ ਕਰੋਗੇ ਐਂਡ ਪਲਾਂਟੇਸ਼ਨ ਕਰੋਗੇ।
ਖੁਸ਼ੀ ਹੁੰਦੀ ਹੈ ਜੀ ਜਦੋਂ ਇੱਦਾਂ ਦੇ ਉੱਦਮ ਹੁੰਦੇ ਆ ਨਾ, ਕਿਉਂਕਿ ਬਹੁਤ ਵੱਡੇ ਉੱਦਮ ਹੈਗੇ। ਜਿਵੇਂ ਕਿ ਅਸੀਂ ਪੜ੍ਹਦੇ ਆਂਗੇ ਤਾਂ ਗੱਲ ਇਹੀ ਆ ਜਾਂਦੀ ਹੈ ਕਿ ਅਸੀਂ ਸਿਰਫ ਪੜ੍ਹਦੇ ਹਾਂ, ਅਸੀਂ ਉਹਦੇ 'ਤੇ ਅਮਲ ਨਹੀਂ ਕਰਦੇ ਕਿ ਪਵਨ ਗੁਰੂ, ਹੈ ਨਾ, ਗੁਰਬਾਣੀ ਦੇ ਵਿੱਚ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ। ਤਾਂ ਉਹ ਜਿਹੜੀ ਪਵਨ ਆ ਉਹ ਦਰੱਖਤਾਂ ਨੇ ਜਨਰੇਟ ਕਰਨੀ ਹੈ, ਜਿਹੜੀ ਆਕਸੀਜਨ ਆ ਉਹ ਸਾਨੂੰ ਦਰੱਖਤਾਂ ਤੋਂ ਹੀ ਮਿਲਣੀ ਹੈ। ਅਤੇ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਜਾਂ ਪਿੰਡਾਂ 'ਚ ਅਸੀਂ ਦੇਖਦੇ ਸੀ ਕਿ ਨਿੰਮ, ਟਾਹਲੀ, ਹੈ ਨਾ, ਕੋਈ ਬੇਰੀ ਵੀ ਹੁੰਦੀ ਸੀ ਕਿਸੇ ਘਰ, ਅਮਰੂਦ, ਅੰਬ, ਇਹ ਆਮ ਦਰੱਖਤ ਸੀਗੇ ਜਿਹੜੇ ਸਾਡੇ ਪਿੰਡਾਂ 'ਚ ਮਿਲਦੇ ਸੀ, ਜਿਹੜੇ ਹੁਣ ਪਿੰਡਾਂ 'ਚੋਂ ਵੀ ਉਹ ਪੱਟੇ ਗਏ। ਤਾਂ ਇੱਕ ਤਾਂ ਇਹ ਸੀਗਾ ਕਿ ਜਿਵੇਂ ਹੁਣ ਡਾਕਟਰ ਵੀ ਕਹਿੰਦੇ ਨੇ ਵੀ ਕਈ ਫਲ ਇੱਦਾਂ ਦੇ ਨੇ, ਕਈ ਸਬਜ਼ੀਆਂ ਇੱਦਾਂ ਦੀਆਂ ਜਿਹੜੀਆਂ ਤੁਸੀਂ ਕਿਸੇ ਵੀ ਮਰੀਜ਼ ਨੂੰ, ਹੁਣ ਤਾਂ ਵੈਸੇ ਹੀ ਕਹਿਣ ਲੱਗ ਗਏ ਵੀ ਸਾਰੇ ਭਾਈ ਸਬਜ਼ੀਆਂ ਖਾਓ, ਫਲ ਖਾਓ ਜੇ, ਤਾਂ ਉਹ ਸਾਨੂੰ ਰੁੱਖਾਂ ਤੋਂ ਹੀ ਮਿਲਦੇ ਆ। ਅਤੇ ਕਈ ਰੁੱਖ ਇੱਦਾਂ ਦੇ ਸੀਗੇ ਜਿਨ੍ਹਾਂ ਦੇ ਥੱਲੇ ਬੈਠਣ ਨਾਲ ਵੀ, ਜਿਵੇਂ ਨਿੰਮ ਦਾ ਕਿਹਾ ਜਾਂਦਾ ਕਿ ਉਹਦੀ ਛਾਂ 'ਚ ਬੈਠਣ ਨਾਲ ਵੀ ਕਈ ਬਿਮਾਰੀਆਂ ਦੂਰ ਹੁੰਦੀਆਂ ਸੀ। ਫਿਰ ਉਹਦੀ ਦਾਤਣ ਕਰਨੀ, ਉਹਦੇ ਪੱਤਿਆਂ ਨੂੰ ਕਈ ਵਾਰੀ ਕੋਈ ਸੱਟ ਵੱਜਦੀ ਤਾਂ ਉਹਨੂੰ ਲੋਸ ਕੇ ਕਹਿੰਦੇ ਸੀ ਭਾਈ ਉਹਨੂੰ ਉਹਦਾ ਲੋਸਾ ਦੇ ਲਓ, ਹੈ ਨਾ, ਉਸ ਜ਼ਖਮ 'ਤੇ ਜਿੱਥੇ ਤੁਹਾਡੇ ਵੱਜਿਆ, ਰਿਲੀਫ ਦਿੰਦਾ। ਉਹਦੀ ਸਾਬਣ ਬਣਦੀ ਸੀ, ਨਮੋਲੀਆਂ ਖਾਂਦੇ ਸੀ, ਲਸੂੜੇ ਜਿੰਨਾ ਵੀ ਅਸੀਂ ਛੋਟੇ ਹੁੰਦੇ ਕਿੱਕਰਾਂ, ਹੈ ਨਾ, ਤਾਂ ਬੋਹੜ ਦੇ ਅਸੀਂ ਮਾਲਟੇ ਖਾਧੇ ਹੋਏ ਆ। ਤਾਂ ਉਹ ਸਾਡੇ ਫਲ ਵੀ ਹੁੰਦੇ ਸੀ ਔਰ ਸਾਡੇ ਲਈ ਇੱਕ ਸੈਲੀਬ੍ਰੇਸ਼ਨ ਹੁੰਦੀ ਸੀ ਬੱਚਿਆਂ ਲਈ ਵੀ ਦਰੱਖਤ 'ਤੇ ਚੜ੍ਹ ਕੇ ਖੇਡ ਲਏ। ਤਾਂ ਉਹ ਤਾਂ ਚਲੋ ਇੱਕ ਆ ਗਈ ਬੱਚਿਆਂ ਵਾਲਾ ਜਾਂ ਜਿਵੇਂ ਅਸੀਂ ਦੇਖਦੇ ਹਾਂ, ਪਰ ਇਹ ਜਿਹੜਾ ਬਹੁਤ ਵੱਡਾ ਕੌਜ਼ ਹੈਗਾ ਜਿਹਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਔਰ ਪਹਿਲਾਂ ਵੀ ਮੈਂ ਆ ਕੇ ਗਿਆ ਇੱਥੇ, ਤਾਂ ਜਦੋਂ ਜਦੋਂ ਵੀ ਤੁਸੀਂ ਬੁਲਾਓਗੇ ਅਸੀਂ ਤੁਹਾਡੇ ਨਾਲ ਹਾਂ ਔਰ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਉੱਦਮ ਦੇ ਵਿੱਚ ਜਿੰਨਾ ਵੀ ਹੋ ਸਕਦਾ ਤੁਹਾਡਾ ਸਾਥ ਦਈਏ ਔਰ ਮੇਰੇ ਖਿਆਲ 'ਚ ਸਾਰਿਆਂ ਨੂੰ ਦੇਣਾ ਚਾਹੀਦਾ, ਕਿਉਂਕਿ ਜਿਵੇਂ ਜਗਜੀਤ ਨੇ ਕਿਹਾ ਕਿ ਹਵਾ ਤੋਂ ਬਿਨਾਂ ਅਸੀਂ, ਸਾਹ ਤੋਂ ਬਿਨਾਂ ਇੱਕ ਪਲ ਨਹੀਂ ਸਾਰ ਸਕਦੇ, ਬਾਕੀ ਚੀਜ਼ਾਂ ਨਾਲ ਸਾਰਿਆ ਜਾ ਸਕਦਾ। ਸੋ ਹੰਭਲਾ ਮਾਰੀਏ ਆਪਾਂ ਜਿੰਨਾ ਵੀ ਤੁਹਾਡੇ ਕੋਲ ਟਾਈਮ ਆ, ਕਿਉਂਕਿ ਇਹ ਸਿਰਫ ਤੁਹਾਡੇ ਤੋਂ ਜਗ੍ਹਾ ਮੰਗਦੇ ਆ ਤੁਹਾਡੇ ਪਿੰਡਾਂ 'ਚ ਲਾਉਣੇ ਇਹਨਾਂ ਨੇ ਆਪ ਆਪੇ ਪ੍ਰੋਵਾਈਡ ਕਰਾਉਣਗੇ ਤੁਹਾਨੂੰ ਰੁੱਖ ਫਲ, ਜਿਹੜਾ ਵੀ ਤੁਸੀਂ ਤੁਹਾਡੀ ਚੋਇਸ ਹੋਊਗੀ ਉੱਦਾਂ ਦਾ ਫਲ ਰੁੱਖ ਤੁਹਾਨੂੰ ਦੇਣਗੇ ਅਤੇ ਇਹਨਾਂ ਦੀ ਹੀ ਟੀਮ ਹੈ ਜਿਹੜੀ ਲਾ ਕੇ ਜਾਊਗੀ, ਸਾਂਭ ਸੰਭਾਲ ਹੋਊਗੀ ਔਰ ਰੁਜ਼ਗਾਰ ਦੇ ਮੌਕੇ ਪ੍ਰਾਪਤ ਕਰਦੇ ਨੇ ਨਰੇਗਾ ਦੇ ਥਰੂ, ਮਨਰੇਗਾ ਦੇ ਥਰੂ। ਸੋ ਤੁਸੀਂ ਸਿਰਫ ਜਗ੍ਹਾ ਦੱਸਣੀ ਹੈ ਅਤੇ ਅਸੀਂ ਆਪ ਆਵਾਂਗੇ, ਜਿੱਥੇ ਜਿੱਥੇ ਅਸੀਂ ਆ ਸਕਦੇ ਅਸੀਂ ਆ ਕੇ ਆਪ ਤੁਹਾਡੇ ਨਾਲ ਖੜ੍ਹੇ ਆਂਗੇ, ਜਦੋਂ ਮਰਜ਼ੀ ਬੁਲਾਇਓ ਜੀ। ਸੋ thank you, ਤੁਸੀਂ ਇੰਨਾ ਸੋਹਣਾ ਉੱਦਮ ਕਰ ਰਹੇ ਹੋ। ਤੁਹਾਡੀ ਸਾਰੀ ਟੀਮ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਜਿੰਨੇ ਵੀ ਇਹਦੇ ਵਿੱਚ ਹੈਗੇ ਡਾਇਰੈਕਟਲੀ ਇਨਡਾਇਰੈਕਟਲੀ ਅਟੈਚ, ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ ਔਰ thank you so much, ਤੁਹਾਡਾ ਬਹੁਤ ਬਹੁਤ ਧੰਨਵਾਦ।